LOVELEEN SEERAT VLOG ਦੇਖਣ ਵਾਲਿਆਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਵਿਸਾਖੀ ਹੈ, ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਵਿਸਾਖੀ ਦੀਆਂ। ਤੇ ਅਸੀਂ ਆਏ ਹੋਏ ਹਾਂ patnitop ਤੇ ਹੁਣ ਅਸੀਂ ਜਾ ਰਹੇ ਹਾਂ nathatop। ਨਿਆਣੇ ਸਾਡੇ ਤਿਆਰ ਹੋ ਗਏ ਆ। ਸੀਰਤ ਤਿਆਰ ਹੋ ਗਈ? ਲਵਲੀਨ ਸਿੰਘ ਵੀ ਤਿਆਰ ਹੋ ਕੇ ਖੜਾ ਆ। ਭਾਜੀ ਕਹਿੰਦਾ ਮੇਰੇ ਤਸਮੇ ਬੰਨ੍ਹ ਦਿਓ। Patnitop railway rest house ਦਾ ਝਾਕਾ ਵਾਕਾ ਕੁਝ ਇਸ ਤਰ੍ਹਾਂ ਦਾ ਆ। ਬਹੁਤ ਸੋਹਣੇ ਪੀਲੇ ਪੀਲੇ ਫੁੱਲ ਲੱਗੇ ਹੋਏ ਵਿੱਚ। ਕਾਕਾ ਸਾਡਾ ਇਕੱਲਾ ਹੀ ਕਹਿੰਦਾ ਮੈਨੂੰ ਛੱਡ ਦਿਓ, ਮੈਂ ਚੜ੍ਹੀ ਜਾਣਾ ਚੜਾਈ। ਹੁਣ ਅਸੀਂ ਜਾ ਰਹੇ ਹਾਂ nathatop।
Manish भाई, घर जाओगे, एक लेते जाना है कुत्ता, लेते जाना है कुत्ता। या फिर उधर जाते।
ਸੀਰਤ ਮੇਰਾ ਉਹ ਖੜਾ ਵੇਟ ਕਰਦਾ ਮੇਰੀ। ਬੀਆ।
ਅੱਜ ਨਾ ਤੁਹਾਡੇ ਬੂਟ ਮਾਰ ਮਾਰ ਕੇ ਮੇਰੇ ਖੁੱਲੇ ਨਹੀਂ।
ਅੱਜ 14 ਅਪ੍ਰੈਲ ਹੈ, ਅੱਜ ਵਿਸਾਖੀ ਦਾ ਦਿਹਾੜਾ ਹੈ ਤੇ ਹੁਣ ਅਸੀਂ patnitop ਤੋਂ ਚੱਲੇ ਆ nathatop।
14 ਅਪ੍ਰੈਲ ਨਹੀਂ, 13।
13 ਅਪ੍ਰੈਲ ਅੱਜ।
ਹੈਂ?
13 ਅਪ੍ਰੈਲ।
13 ਅਪ੍ਰੈਲ ਹੈ ਅੱਜ, ਸੌਰੀ ਜੀ ਗਲਤੀ ਹੋ ਗਈ ਸਾਡੇ ਤੋਂ।
ਹੈਪੀ ਵਿਸਾਖੀ।
ਹੁਣ ਹੀ ਚੱਲੇ ਆ nathatop। Happy Vaisakhi.
ਸੀਰਤ ਕਹਿੰਦੀ ਸੀ।
nathatop ਪਹੁੰਚ ਚੱਲੇ ਆ ਜੀ।
6 ਕਿਲੋਮੀਟਰ।
ਰਾਹ 'ਚ ਮੈਨੂੰ ਬੰਦੇ ਰੋਕ ਕੇ ਕਹਿੰਦੇ ਕਿ ਤੁਸੀਂ ਡਰਾਈਵਰ ਕਰ ਲਓ, ਸੜਕ ਛੋਟੀ ਹੈ।
ਉਹ ਯਾਰ ਇੱਕ
ਉਹ ਮੈਂ ਕਿਹਾ ਨਹੀਂ ਭਰਾਵਾ, ਭੇਡਾਂ ਭੇਡਾਂ ਭੇਡਾਂ।
ਉਹ ਕਿੱਥੇ ਚੜ ਗਈ?
ਭੇਡਾਂ ਨੇ ਸਾਡਾ ਰਾਹ ਰੋਕ ਲਿਆ ਸੀਗਾ।
ਬੜਾ ਖੁਸ਼ ਹੁੰਦਾ ਦੇਖ ਕੇ।
ਸਾਈਡ ਦਿੱਤੀ ਉਹਨੇ ਸਾਨੂੰ ਕਿਹਾ ਉਹਨੇ। ਲਓ ਜੀ, ਨਥਾ ਟੌਪ ਪਹੁੰਚ ਗਏ ਆ ਲਵਲੀਨ ਭਾਜੀ ਤੇ ਸੀਰਤ। ਇੱਥੇ ਲਾ ਲਈਆਂ ਗੱਡੀਆਂ। ਕਹਾਂ ਰੁਕੀ ਆਂਦੇ, ਰੁਕ ਜਾਂਦੇ ਆ, ਪਹਿਲਾਂ ਗਾਂਹ ਜਾਈਏ। ਹੈਂ,
ਹੂੰ।
ਠੀਕ ਆ ਲਵਲੀਨ?
ਠੀਕ ਹੈ। ਅੱਗੇ ਹੈਗਾ ਕੀ?
ਪਹਿਲਾਂ ਇੱਥੇ ਵਾਲਾ ਵੀ ਕੋਈ ਜਾਲੀ ਨਹੀਂ ਸੀ ਲੱਗੀ ਹੁੰਦੀ, ਦੇਖ ਲਾ।
ਨੱਥਾ ਟੌਪ ਤੋਂ ਉਤਰਦੇ ਹੋਏ ਇੱਥੇ ਰੁਕੇ ਆ ਤੇ ਅਸੀਂ ਹੁਣ ਜਾਣਾ ਉਹ ਲੇਕ ਜਿਹੜੀ ਦਿਖਾਈ ਦੇ ਰਹੀ ਤੁਹਾਨੂੰ।
ਇਹ ਗੱਲ ਕਿੱਥੇ ਆ?
ਉਹ ਲੇਕ ਆ, ਲੇਕ ਦੇ ਨਾਲ ਹੈਗਾ ਟਿਊਲਿਪ ਗਾਰਡਨ। ਆ ਉੱਥੇ ਹੀ ਜਾਣਾ ਆ ਪਹਾੜੀ ਤੋਂ ਉਤਰ ਕੇ। ਤੇ ਨਿਆਣੇ ਸਾਡੇ ਜਾਗਦੇ ਪਏ ਆ। ਲਿਆ ਭਾਜੀ ਸਾਡਾ ਟੱਪ ਟੱਪ ਕਰੀ ਜਾਂਦਾ ਆ। Sanasar lake, tulip garden.
घोड़े पे लेके जाएंगे फिर। अच्छे पॉइंट है घूमने वाला जहाँ।
LOVELEEN Singh ਪਹੁੰਚ ਚੁੱਕਾ ਹੈ, ਸੀਰਤ ਆ ਗਿਆ ਹੈ। ਸੀਰਤ ਮੇਰਾ ਕਿੱਧਰੋਂ ਐਂਟਰੀ ਕਰਾਂ। ਦੋਨੇ ਭੈਣ ਭਰਾ ਘੋੜੇ ਤੇ ਘੁੰਮ ਰਹੇ ਆ ਤੇ ਵੱਡੇ ਪੱਧਰ ਤੇ ਫੋਟੋਗ੍ਰਾਫੀਆਂ ਹੋ ਰਹੀਆਂ ਆ। ਉਹ ਉੱਥੋਂ ਉੱਪਰੋਂ ਦੀ ਆਏ ਆ, ਹਲੇ ਉਹ ਜਾਣਾ ਟਿਊਲਿਪ ਗਾਰਡਨ ਲੇਕ।
Teulip ਗਾਰਡਨ ਸਨਾਸਰ। ਤੇ ਇੱਧਰ ਸਾਡਾ ਵੱਡੇ ਪੱਧਰ ਤੇ ਫੋਟੋਗ੍ਰਾਫੀਆਂ। Teulip ਗਾਰਡਨ ਆ ਗਏ, ਘੁੰਮਦੇ ਘੁਮਾਉਂਦੇ ਕਹਿੰਦੇ ਕਿੱਥੇ ਆ ਗਏ। ਸਨਾਸਰ teulip ਗਾਰਡਨ। ਸਾਡੀ ਫੈਮਿਲੀ ਪਤਾ ਨਹੀਂ ਕਿੱਥੇ ਗਵਾਚੇ ਵੀ, ਕਿੱਥੇ ਗਏ, ਕਿੱਥੇ ਗਏ, ਕਿੱਥੇ ਗਏ? ਆ ਗਏ, ਆ ਗਏ, ਆ ਗਏ, ਆ ਗਏ, ਆ ਗਏ, ਆ ਗਏ, ਆ ਗਏ। ਉਹ ਕੀ ਕਰਦੇ? ਉਹ ਵੀਰ ਸਾਡਾ ਫੋਟੋਗ੍ਰਾਫਰ ਵੱਡੇ ਪੱਧਰ ਤੇ ਫੋਟੋਗ੍ਰਾਫੀਆਂ ਕਰਦਾ। ਇੱਧਰ ਨੂੰ ਦੇਖੀ ਯਾਰ। ਆਏ ਹਾਏ, ਲੈ ਮੇਰੀ ਫੋਟੋ ਤਾਂ ਖਿੱਚ ਦੇ ਫਿਰ। ਮੈਨੂੰ ਮਿੰਨਤਾਂ ਕਰ ਕਰਕੇ ਕਹਿਣਾ ਪੈਂਦਾ ਮੇਰੀ ਫੋਟੋ ਖਿੱਚ ਦੇ, ਤੇ ਆ ਲੱਗਾ ਹੁਣ ਮੇਰੀ ਫੋਟੋ ਖਿੱਚਣ। ਫੋਟੋ ਹੀ ਨਹੀਂ ਖਿੱਚਦਾ ਸਾਡੀ, ਕਹਿੰਦਾ ਮੈਂ ਹੀ ਖਿੱਚਣੀਆਂ ਆਪਣੀਆਂ ਫੋਟੋਆਂ। ਆ ਲਓ ਜੀ, ਭਾਜੀ ਫੋਟੋ ਖਿੱਚਣ ਲੱਗਾ ਆ।
ਉਹ ਕਰੂ ਗਿਆ ਸਾਰਾ ਭਾਈ ਕਿ ਹੁਣ ਸਿਰਫ ਦਿਖਣੇ ਦਾ ਚੱਲੀ ਸਕਦਾ।
ਲਵਲੀਨ ਤੇ ਜਪਸੀਰ ਤੇ ਮੇਰੇ ਨਾਲ ਆ ਗਈ ਘੋੜੇ ਤੇ।
ਚਲੋ ਉੱਠ ਬਈ।
ਮੈਂ ਘੋੜੇ ਦੇ ਨਾਲ ਨਾਲ ਆ ਗਿਆ।
ਨਹੀਂ ਬਾਪੂ।
ਤੇ ਮੋਨਾ ਕਿੱਥੇ ਰਹਿ ਗਈ ਪਿੱਛੇ? ਕਿੱਥੇ ਆ?
ਕੌਣ? ਉਹ ਡੈਣ ਨਹੀਂ ਹੈ ਪ੍ਰਭਾ, ਨਾ ਜ਼ਿੰਦਗੀ ਕੁਸੇ ਡੈਣ
ਆ ਬੂਬਾ ਮੇਰਾ ਬੈਠੀ ਆ, ਸੋਹਣਾ ਬੂਬਾ ਮੇਰਾ।
ਵੱਖਰੀ ਚੀਜ਼ ਹੁੰਦੀ ਡੈਣ।
ਆ ਭਾਜੀ ਬੈਠਾ ਮੇਰਾ। ਕਿੱਥੇ ਆ ਗਈ ਆ? ਹੈਂ?
ਡਾਣ ਤੇ ਡੈਣ ਚ ਜ਼ਮੀਨ ਅਸਮਾਨ ਦਾ ਫਰਕ ਹੈ।
ਉਹ ਆ ਰਹੀ ਆ ਡਿੱਗਦੀ ਡਿੱਗਦੀ।
ਭਾਈ ਪੈਗ
ਸਾਹ ਸਾ ਚੜਿਆ ਹੋਇਆ ਇਹਦਾ।
ਆਪਣਾ ਖੋਲਾਂਗੇ ਕਮਰਾ, ਆਰਾਮ ਕਰਨੇ ਪੀਆਂਗੇ, ਉਸ ਕੋਈ ਪੁੱਛ ਸਕਦਾ ਸੀ।
ਲਵਲੀਨ ਭਾਈ ਦੇ ਰਾਜਮਾ ਚਾਵਲ ਆ ਗਏ ਆ ਤੇ ਕਾਕਾ ਵੀ ਮੰਗ ਰਿਹਾ ਆ। ਖਾਣੇ ਆ ਮਨਾ ਖਿਲਾ ਉਹਨੂੰ। ਵੀਰ ਜੀ ਦਾ ਰਾਜਮਾ ਚਾਵਲ ਫੇਵਰੇਟ ਹੈ। ਸਨਾਸਰ ਬਹੁਤ ਹੀ ਸੋਹਣੇ ਵਿਊ ਹੈ।
ਇੱਥੇ ਲੈ ਲਓ ਛੋਟੇ ਛੋਟੇ ਬਿਸਕੁਟ ਰਸਤੇ 'ਚ।
ਰਾਜਮਾ ਚਾਵਲ, ਰਾਜਮਾ ਚਾਵਲ। ਚਾਹ ਵੀ ਆਪਣੀ ਆ ਗਈ ਹੈ।
ਛੋਟੇ ਪੈਕਟ ਹੈਗੇ, ਲੈ ਲਈ, ਲੈ ਰਸਤੇ 'ਚ ਪੀਣਗੇ ਨਾ।
ਚਾਹ ਆਪਣੀ ਆ ਗਈ ਹੈ। ਥੱਲੇ ਪਹਾੜਾਂ 'ਚ ਬਰਫ਼ ਪਈ ਹੋਈ ਹੈ। ਉਹ ਸੜਕ ਹੈ, ਆਹ ਹਾਈਵੇ ਤੋਂ ਅਸੀਂ ਆਏ ਆ।
ਇੱਥੇ ਆਰਮੀ ਬੇਸ ਕੈਂਪ ਹੈ। ਉੱਪਰ ਮੇਰਾ ਕੋਟੀ ਪਾ ਰਿਹਾ ਹੈ ਹੁਣ। ਹਵਾ ਬਹੁਤ ਤੇਜ਼ ਆ, ਠੰਡੀ ਹਵਾ ਚੱਲਦੀ ਪਈ ਆ। ਵੀਰੇ, ਕੋਟੀ ਪਾ ਲਈ? ਵੀਰਾ ਤਿਆਰ, ਰੈਡੀ, ਗੁੱਡ। ਬੈਠੇ ਆ, ਹਵਾ ਬਹੁਤ ਚੱਲਦੀ ਆ, ਹਨੇਰੀ ਹਨੇਰੀ। I love nathatop, MA ਚਾਏ ਵਾਲਾ, ਵੈਸੇ ਚਾਹ। ਤੇ ਸਾਡੇ ਨਿਆਣੇ ਅੰਦਰ ਬੈਠੇ ਆ ਲੱਗਦਾ, ਦੇਖ ਲੈਂਦੇ ਆ ਕਿੱਥੇ ਬੈਠੇ ਆ। ਓਹੋ ਹੋ, ਫੈਂਟਾ।
ਉਹ ਨਹੀਂ ਕੀਤਾ, ਮੈਂ ਨਹੀਂ ਸੁਣਾਇਆ।
ਪਕੌੜੇ ਖਾਣ ਲੱਗੇ ਆ ਵੀ।
ਮੈਂ ਨਹੀਂ ਮਾਰਿਆ ਥੋੜਾ ਜਿਹਾ ਲਿਖਿਆ, ਮੈਂ ਨਹੀਂ ਸਵਾਰੀਏ ਫੋਨ ਕੀਤਾ, ਮੈਂ ਤੁਸੀਂ ਸੁਣਾਇਆ, ਤੁਸੀਂ ਕਮਰੇ ਸ਼ਮਰੇ ਬਾਈ ਪੜ੍ਹਦੇ ਆ।
ਪਕੌੜੇ ਹੀ ਪਕੌੜੇ।
ਇਹ ਕਿਤਨੇ? 40। ਇਹ ਕਿਤਨੇ ਦਾ? 15 ਦਾ। ਕੰਮ ਗਾਣਾ ਲੱਗਾ ਤੁਸੀਂ ਆਉਂ ਸਟੇਸ਼ਨ।
ਗੋਭੀ।
ਪਕੌੜੇ ਬਣਦੇ ਪਏ ਆ।
ਆਇਆ ਕੰਮ ਹੋਣਾ।
ਗੋਭੀ।
ਹੁਣ ਲੱਗੇ ਪਕੌੜੇ ਖਾਣ ਤੇ ਚਾਹ ਪੀਣ ਲੱਗੇ ਆ ਭਾਜੀ।
ਅਮਾ, ਇਹਨੂੰ ਇੱਧਰ ਦਿਖਾਓ।
ਨਥਾ ਟੋਪ ਤੇ ਸਨਾਸਰ ਤੋਂ ਆ ਗਏ ਆ ਵਾਪਸ। ਨਥਾ ਟੋਪ ਤੋਂ ਵੀ ਥੱਲੇ ਚਾਹ ਪਕੌੜੇ ਵੀ ਖਾ ਲਏ ਆ। ਹੁਣੇ ਜਾਣੇ ਆ ਪਟਨੀ ਟੋਪ ਨੂੰ ਭਾਜੀ। ਖਮ। ਸੀਰਤ ਮੇਰਾ ਕਹਿੰਦਾ ਪਕੌੜੇ ਹੋਰ ਖਾਣੇ ਆ ਤੇ ਉਹ ਪੈਕ ਵੀ ਕਰਾ ਲਏ ਆਪਾਂ ਥੋੜੇ ਜਿਹੇ। ਖਮ ਕਰਦੇ ਸਾਰੇ, ਖਾ ਖਾ ਕੇ ਖਮ ਖਮ, ਹਨਾ ਵੀ। ਹੁਣ ਅਸੀਂ ਜਾ ਰਹੇ ਆ ਪਟਨੀ ਟੋਪ ਨੂੰ। ਸੜਕ ਬਹੁਤ ਸੋਹਣੀ ਬਣਾਈ ਹੋਈ ਆ।
ਉਹਦੇ ਪੁੱਠੇ ਕੰਮ ਕਰਦੇ ਨੇ। ਉਹਦੇ ਸ਼ੀਪ, ਸ਼ੀਪ, ਸ਼ੀਪ ਕਿੱਥੇ? ਸ਼ੀਪ ਕਿੱਥੇ ਆ? ਉਹ ਵੇਖ, ਉਹਦੇ ਉਹਦੇ ਸ਼ੀਪ, ਉਹਦੇ ਉਹਦੇ ਸ਼ੀਪ। ਚਲ। ਬੂਬੂ ਨੇ ਪੈਂਟ ਦਾ ਹਾਲ ਕੀ ਕਰ ਲਿਆ।
ਰਾਹ 'ਚ ਸਾਨੂੰ ਬੰਦਾ ਮਿਲਿਆ, ਕਹਿੰਦਾ ਸੜਕ ਛੋਟੀ ਆ, ਤੁਸੀਂ ਡਰਾਈਵਰ ਕਰ ਲਓ, ਲਿੰਕ ਰੋਡ ਹੈ, ਹਨਾ ਲਵਲੀਨ? ਕਹਿੰਦਾ ਤੁਹਾਨੂੰ ਮੈਂ ਸਾਰਾ ਘੁਮਾ ਕੇ ਵੀ ਲਿਆਉਂਗਾ। ਇੱਕ ਤਾਂ ਉਹਨੇ ਸਾਨੂੰ ਘੁਮਾ ਕੇ ਲਿਆਉਣਾ ਸੀਗਾ ਤੇ ਅੱਧਿਆਂ ਨੂੰ ਉਲਟੀਆਂ ਕਰਨ ਲਾ ਦੇਣਾ ਸੀਗਾ ਉਹਨੇ, ਹਨਾ? ਅੱਧਿਆਂ ਤਾਂ ਰਾਹ 'ਚ ਉਹਨੇ ਘੁਮਾ ਘੁਮਾ ਕੇ, ਘੁਮਾ ਘੁਮਾ ਕੇ ਗੋਲੀਆਂ ਖਾਣ ਤੇ ਲਾਣਾ ਸੀਗਾ। ਪਰ ਮੈਂ ਕਿਹਾ ਨਹੀਂ ਯਾਰ। ਸਿਰਫ ਦੋ ਗੱਡੀਆਂ PB number ਮਿਲੀਆਂ ਆਪਾਂ ਨੂੰ ਇੱਥੇ, ਹੋਰ ਕੋਈ ਕਾਰ ਨਹੀਂ ਹੈਗੀ, ਸਾਰੀਆਂ JK ਜਾਂ LA, Leh Ladakh ਦੀਆਂ ਗੱਡੀਆਂ ਬਸ। ਮੁੰਡਾ ਮੇਰਾ ਕਹਿੰਦਾ ਆ ਸ਼੍ਰੀਨਗਰ ਚੱਲੀਏ ਆਪਾਂ, ਹੈਂ ਲਵਲੀਨ? ਲਾਗੇ ਹੀ ਆ ਕਹਿੰਦਾ ਇੱਥੋਂ ਦੀ। ਮੈਂ ਕਿਹਾ ਤੂੰ ਸਾਲਿਆ ਰੈਲੀ ਕਰਨ ਜਾਣੀ ਇੱਥੇ, ਵੋਟਾਂ ਮੰਗਣ ਜਾਣੀਆਂ, ਹੈ ਨਾ ਵੀ? ਓ ਭਾਜੀ, ਜਾਣਾ ਆ?
ਚਲੋ।
ਚਲੋ ਜੀ, ਤੁਹਾਨੂੰ ਹੁਣ ਆਪਾਂ ਮਿਲਦੇ ਹਾਂ Patnitop ਜਾ ਕੇ। ਸਤਿ ਸ੍ਰੀ ਅਕਾਲ ਜੀ। Patnitop ਨਾਗ ਟੈਂਪਲ ਆ ਗਏ ਆ।
भैया, ये कितने कितने के?
ਬੂਬਾ ਮੇਰਾ ਸੌਂ ਚੁੱਕਾ ਆ।
बाकी ना चीकू को लेना नहीं होता, पता क्या, जैसे आप देखोगे ना, मेरा भी पॉइंट बनेगा, तो वो इसलिए इतना लालच रहता है।
ਨਾਗ ਟੈਂਪਲ।
देख के जाओ, ये वाली दुकान है, इधर दिखा रहे हैं 2 मिनट के लिए, देख लो एक बार। बाकी ना पसंद आई लेना, नहीं तो जय माता दी बोल के चले जाओ। देखना, ठीक है?
कहाँ से लिया बड़े भाई? कटरा से या भद्रवाह से?
ਪੈਕਟ ਵਾਲਾ ਕਿਹੜਾ? ਦੇਸੀ। ਦੇਸੀ ਆ, ਕਿਹੜਾ ਗਾੜਾ ਹੈ? ਪਤਲਾ ਕਰਕੇ ਬੱਚੇ ਦੀ ਬੋਤਲ 'ਚ ਦੇ ਦਿਓ।
ਕੁਲਾੜੀ ਕੁਲਚਾ।
ਇਹਨੂੰ ਪਿਲਾ ਕੇ ਇੱਕ ਬੋਤਲ ਭਰ ਲਵਾਂਗੇ।
ਕੁਲਾੜੀ ਕੁਲਚਾ ਖਾਣ ਲੱਗੇ ਆਂ ਅੱਜ। ਚੀਕਾ ਮੀਕਾ ਕੀ ਖਾਏਗਾ ਮੇਰਾ ਪੁੱਤ? ਜੂਸ? ਕੀ ਪੀਣਾ ਮੇਰਾ? ਜੂਸ ਥੋੜ੍ਹੀ ਜਿਹੀ ਡਾਲ ਦਿਓ। ਹਾਂਜੀ, ਹਾਂਜੀ। ਕੁਲਾੜੀ ਕੁਲਚਾ।
एक बिना मिर्ची का समेत के लिए बनना है क्या? खाना खाए।
एक और बनाओ।
हरी मिर्ची भी है। हरी मिर्ची। मेरे को हरी मिर्ची आई थी, वो भी नहीं थी।
ਅੱਜ ਦੇ ਵਲੋਗ ਦੀ ਆਪਣੀ ਇੱਥੇ ਸਮਾਪਤੀ ਆ। ਆਪਾਂ ਇਹ sanasar lake ਤੇ teulip ਗਾਰਡਨ ਜਾ ਕੇ ਆਏ ਆ, ਜੋ ਬਹੁਤ ਹੀ ਸੋਹਣਾ ਆ। ਤੇ ਉਸ ਤੋਂ ਬਾਅਦ ਚ nathatop ਗਏ ਸੀਗੇ ਤੇ ਰਾਹ ਵਿੱਚ ਹੀ ਖਾਣਾ ਖਾਧਾ ਤੇ ਹੁਣ ਅਸੀਂ ਆਪਣੇ ਕਮਰੇ 'ਚ ਵਾਪਸ ਆ ਗਏ ਹਾਂ। ਲਾਈਕ, ਕਮੈਂਟ, ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰ ਦਿਓ, LOVELEEN SEERAT VLOG। ਤੇ ਕੱਲ੍ਹ ਸਵੇਰ ਨੂੰ ਤੁਹਾਨੂੰ ਮਿਲਦੇ ਹਾਂ ਆਪਾਂ ਨਵੇਂ ਰੂਟ ਤੇ, ਨਵੇਂ ਰਾਹਾਂ ਤੇ, ਨਵੇਂ ਸਫ਼ਰਾਂ ਤੇ। ਰੱਬ ਰਾਖਾ, ਸਤਿ ਸ੍ਰੀ ਅਕਾਲ।